ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਤੋਪੈ ਸੁਆਮੀ, ਮਾਨਸ ਕੀ ਗਤ ਏਹੀ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਰਾਜਨ ਮਹਿ ਰਾਜਾ ਉਰਝਾਇਓ, ਮਾਨਨ ਮਹਿ ਅਭਿਮਾਨੀ। ਲੋਭਨ ਮਹਿ ਲੋਭੀ ਲੋਭਾਇਓ, ਤਿਉ ਹਰ ਰੰਗ ਰਚੀ ਗਿਆਨੀ। ਰਾਜਨ ਮਹਿ ਰਾਜਾ ਉਰਝਾਇਓ, ਮਾਨਨ ਮਹਿ ਅਭਿਮਾਨੀ। ਲੋਭਨ ਮਹਿ ਲੋਭੀ ਲੋਭਾਇਓ, ਤਿਉ ਹਰ ਰੰਗ ਰਚੀ ਗਿਆਨੀ। ਹਰ ਜਨ ਕਾ ਏਹੀ ਸੁਹਾਵੈ, ਪੇਖ ਨਿਕਟ ਕਰ ਸੇਵਾ ਸਤਿਗੁਰ, ਹਰ ਕੀਰਤਨ ਹੀ ਤ੍ਰਿਪਤਾਵੈ। ਰਹਾਉ। ਅਮਲਨ ਸਿਉ ਅਮਲੀ ਲਪਟਾਇਆ, ਭੂਮਨ ਭੂਮ ਪਿਆਰੀ। ਖੀਰ ਸੰਗ ਬਾਰਕ ਹੈ ਲੀਨਾ, ਪ੍ਰਭ ਐਸੇ ਸੰਤ ਐਸੇ ਹਿਤਕਾਰੀ। ਵਿਦਿਆ ਮਹਿ ਵਿਦਵੰਸੀ ਰਚਿਆ, ਨੈਣ ਦੇਖ ਸੁਖ ਪਾਵੈ। ਜੈਸੇ ਰਸਨਾ ਸਾਦ ਲੁਭਾਨੀ, ਤਿਉ ਹਰ ਜਨ ਹਰ ਗੁਣ ਗਾਵੈ। ਜੈਸੇ ਭੂਖ ਤੈਸੀ ਕਾ ਪੂਰਕ, ਸਗਲ ਘਟਾ ਕਾ ਸਾਮੀ। ਨਾਨਕ ਪਿਆਸ ਲੱਗੀ ਦਰਸ਼ਨ ਕੀ, ਪ੍ਰਭ ਮਿਲਿਆ ਅੰਤਰ ਜਾਮੀ। ਨਾਨਕ ਪਿਆਸ ਲੱਗੇ ਦਰਸ਼ਨ ਕੇ, ਪ੍ਰਭ ਮਿਲਿਆ ਅੰਤਰ ਜਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 613 ਅੰਗ ਦੇ ਉੱਤੇ ਸੁਭਾਏਮਾਨ, ਸੋਰਠ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੋਰਠ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਗਿਆ। ਅੱਜ ਕੀ ਕਹਿ ਰਹੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਰਾਜਨ ਮੈਂ ਰਾਜਾ ਉਰਝਾਇਓ, ਮਾਨਨ ਮਹਿ ਅਭਿਮਾਨੀ।
ਕਹਿੰਦੇ ਜਿਵੇਂ ਰਾਜਾ ਜਿਹੜਾ ਹੁੰਦਾ ਨਾ, ਉਹ ਰਾਜ ਦੇ ਕੰਮਾਂ 'ਚ ਉਲਝਿਆ ਹੋਇਆ ਹੁੰਦਾ। ਇਸੇ ਤਰ੍ਹਾਂ ਹੀ ਕਹਿੰਦੇ ਮਾਨਨ ਮਹਿ ਅਭਿਮਾਨੀ, ਜਿਹੜਾ ਬੰਦਾ ਮਾਣ ਦਾ ਭੁੱਖਾ ਹੁੰਦਾ ਨਾ, ਕਹਿੰਦੇ ਉਹਨੂੰ ਹੋਰ ਕੋਈ ਚੀਜ਼ ਦੀ ਲੋੜ ਨਹੀਂ, ਬਸ ਕਿ ਮੈਨੂੰ ਮਾਣ ਮਿਲੀ ਜਾਵੇ, ਮਾਣ ਮਿਲੀ ਜਾਵੇ। ਕਹਿੰਦੇ ਉਹ ਮਾਣ ਦਾ ਹੀ ਭੁੱਖਾ ਹੈ ਬਸ। ਰਾਜਨ ਮੈਂ ਰਾਜਾ ਉਰਝਾਇਓ, ਮਾਨਨ ਮਹਿ ਅਭਿਮਾਨੀ। ਲੋਭਨ ਮੈਂ ਲੋਭੀ ਲੋਭਾਇਓ, ਤਿਉ ਹਰ ਰੰਗ ਰਚੇ ਗਿਆਨੀ। ਕਹਿੰਦੇ ਜਿਹੜਾ ਲੋਭੀ ਬੰਦਾ ਹੈ, ਉਹ ਵੀ ਬਸ ਲੋਭ ਦੇ ਕੰਮ ਕਰਨੇ ਆ ਉਹਨੇ ਸਾਰਾ ਦਿਨ, ਦੂਜਾ ਕੋਈ ਕੰਮ ਨਹੀਂ ਕਿ ਆਹ ਵੀ ਮੈਨੂੰ ਮਿਲ ਜੇ, ਆਹ ਵੀ ਮੈਨੂੰ ਮਿਲ ਜੇ। ਲੋਭਨ ਮੈਂ ਲੋਭੀ ਲੋਭਾਇਓ, ਤਿਉ ਹਰ ਰੰਗ ਰਚੇ ਗਿਆਨੀ। ਕਹਿੰਦੇ ਜਿਹੜਾ ਸੂਝ ਬੂਝ ਰੱਖਣ ਵਾਲਾ ਨਾ ਪਰਮਾਤਮਾ ਦੇ ਨਾਮ ਦੀ, ਉਹ ਫਿਰ ਪਰਮਾਤਮਾ ਦੇ ਰੰਗ 'ਚ ਰੰਗਿਆ ਰਹਿੰਦਾ। ਉਹਨੂੰ ਸਾਰਾ ਦਿਨ ਬਸ ਪਰਮਾਤਮਾ ਦੇ ਰੰਗ ਦੀ ਗੱਲ ਹੈ। ਇੱਕ ਲੋਭੀ ਬੰਦਾ, ਇੱਕ ਪਰਮਾਤਮਾ ਦੇ ਨਾਲ ਜੁੜਨ ਵਾਲਾ। ਇੱਕ ਰਾਜਾ ਜਿਹੜਾ ਕੰਮਾਂ 'ਚ ਉਲਝਿਆ ਹੋਇਆ, ਇੱਕ ਆਪਣੇ ਆਪ ਨੂੰ ਮਾਣ ਦਾ ਭੁੱਖਾ ਹੈ ਬਸ। ਕਹਿੰਦੇ ਦੁਨੀਆ ਇਸ ਤਰ੍ਹਾਂ ਚੱਲ ਰਹੀ ਹੈ, ਹਰ ਜਨ ਕੋ ਇਹੀ ਸੁਹਾਵ ਹੈ, ਪਰ ਕਹਿੰਦੇ ਪਰਮਾਤਮਾ ਨੂੰ ਆਹ ਗੱਲ ਚੰਗੀ ਲੱਗਦੀ ਹੈ ਕਿ ਜਿਹੜਾ ਮੇਰੇ ਨਾਲ ਪਿਆਰ ਕਰਦਾ। ਹਰ ਜਨ ਕੋ ਇਹੀ ਸੁਹਾਵ ਹੈ। ਪੇਖ ਨਿਕਟ ਕਰ ਸੇਵਾ ਸਤਿਗੁਰ, ਹਰ ਕੀਰਤਨ ਹੀ ਤ੍ਰਿਪਤਾਵੈ। ਤ੍ਰਿਪਤਾਵੈ ਦਾ ਭਾਵ ਹੁੰਦਾ ਕਿ ਸਾਡੇ ਅੰਦਰ ਜਿਹੜੀ ਭੁੱਖ ਹੈ ਉਹ ਮਿਟ ਜਾਵੇ, ਰੱਜ ਜਾਣਾ। ਪੇਖ ਨਿਕਟ ਕਰ ਸੇਵਾ ਸਤਿਗੁਰ, ਕਹਿੰਦੇ ਪਰਮਾਤਮਾ ਨੂੰ ਬਿਲਕੁਲ ਨੇੜੇ ਜਾਣ ਕੇ ਨਾ, ਪੇਖ ਨਿਕਟ ਕਰ ਸੇਵਾ ਸਤਿਗੁਰ, ਪਰਮਾਤਮਾ ਨੂੰ ਬਿਲਕੁਲ ਨੇੜੇ ਜਾਣ ਕੇ ਫਿਰ ਸਤਿਗੁਰ ਦੀ ਸੇਵਾ ਕਰੀਏ। ਹਰ ਕੀਰਤਨ ਹੀ ਤ੍ਰਿਪਤਾਵੈ, ਫਿਰ ਕੀਰਤਨ ਸੁਣੀਏ, ਕਥਾ ਸੁਣੀਏ, ਗੁਰਬਾਣੀ ਸੁਣੀਏ, ਗੁਰੂ ਦੀਆਂ ਵਿਚਾਰਾਂ ਸੁਣੀਏ। ਕਹਿੰਦੇ ਫਿਰ ਹੋਣਾ ਕੀ ਹੈ? ਕੀਰਤਨ ਹੀ ਤ੍ਰਿਪਤਾਵੈ, ਕਹਿੰਦੇ ਰੱਜ ਆ ਜਾਣਾ ਫਿਰ। ਜੇ ਬੰਦਾ ਕਹੇ ਮੈਂ ਲੋਭ ਕਰਨ ਲੱਗ ਗਿਆ ਨਾ, ਲੋਭ ਜ਼ਮੀਨ ਇਕੱਠੀ ਕਰ ਲਾਂ ਕਿ ਰੱਜ ਆ ਜਾਊਗਾ, ਕਹਿੰਦੇ ਰੱਜ ਨਹੀਂ ਆਉਣਾ। ਰੱਜ ਕਦੋਂ ਆਉਣਾ? ਜਦੋਂ ਗੁਰੂ ਦੇ ਨਾਲ ਜੁੜ ਕੇ, ਉਦੋਂ ਰੱਜ ਆ ਜਾਣਾ। ਤ੍ਰਿਪਤਾਵੈ। ਰਹਾਉ। ਅਮਲਨ ਸਿਉ ਅਮਲੀ ਲਪਟਾਇਓ, ਭੂਮਨ ਭੂਮ ਪਿਆਰੀ। ਕਹਿੰਦੇ ਇੱਕ ਅਮਲੀ ਬੰਦਾ ਹੈ ਨਾ ਜਿਹੜਾ ਅਮਲੀ, ਕਹਿੰਦੇ ਉਹਨੂੰ ਸਾਰਾ ਦਿਨ ਅਮਲ ਦੀਆਂ ਗੱਲਾਂ ਚੇਤੇ ਆਉਂਦੀਆਂ ਨੇ। ਅਮਲਨ ਸਿਉ ਅਮਲੀ ਲਪਟਾਇਓ, ਭੂਮਨ ਭੂਮ ਪਿਆਰੀ। ਕਹਿੰਦੇ ਇੱਕ ਭੂਮਨ ਧਰਤੀ ਦਾ ਮਾਲਕ, ਉਹ ਬਸ ਕਹਿੰਦਾ ਮੈਂ ਹੋਰ ਇਕੱਠੀ ਕਰ ਲਾਂ, ਹੋਰ ਇਕੱਠੀ ਕਰ ਲਾਂ। ਉਹਨੂੰ ਬਸ ਕਹਿੰਦੇ ਜ਼ਮੀਨ ਪਿਆਰੀ ਲੱਗਦੀ ਹੈ, ਕੱਪੜਾ ਨਹੀਂ ਚੱਜਦਾ ਪਾਉਣਾ, ਕਹਿੰਦੇ ਘਰ ਨਹੀਂ ਚੰਗਾ ਪਾਉਣਾ, ਪਰ ਕਹਿੰਦੇ ਜ਼ਮੀਨ ਹੋਰ ਬਣਾਉਣੀ ਹੈ, ਹੋਰ ਬਣਾਉਣੀ। ਆਹ ਗੱਲਾਂ ਅੰਦਰ ਚੱਲਦੀਆਂ ਰਹਿੰਦੀਆਂ ਨੇ। ਅਮਲਨ ਸਿਉ ਅਮਲੀ ਲਪਟਾਇਓ, ਭੂਮਨ ਭੂਮ ਪਿਆਰੀ। ਹੁਣ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਖੀਰ ਸੰਗ ਬਾਰਕ ਹੈ ਲੀਨਾ, ਪ੍ਰਭ ਐ ਸੰਤ ਐਸੇ ਹਿਤਕਾਰੀ।
ਖੀਰ ਕਹਿੰਦੇ ਦੁੱਧ ਨੂੰ, ਬਾਰਕ ਕਹਿੰਦੇ ਬੱਚੇ ਨੂੰ। ਜਿਵੇਂ ਕਹਿੰਦੇ ਬੱਚੇ ਦਾ ਮਨ ਦੁੱਧ 'ਚ ਜੁੜਿਆ ਹੁੰਦਾ ਨਾ, ਇਸੇ ਤਰ੍ਹਾਂ ਕਹਿੰਦੇ ਪ੍ਰਭ ਸੰਤ ਐਸੇ ਹਿਤਕਾਰੀ, ਜਿਹੜੇ ਪ੍ਰਭੂ ਨਾਲ ਪਿਆਰ ਕਰਨ ਵਾਲੇ ਨੇ ਉਹਨਾਂ ਦਾ ਪਿਆਰ ਪਰਮਾਤਮਾ 'ਚ ਜੁੜਿਆ ਹੁੰਦਾ। ਖੀਰ ਸੰਗ ਬਾਰਕ ਹੈ ਲੀਨਾ, ਪ੍ਰਭ ਸੰਤ ਐਸੇ ਹਿਤਕਾਰੀ। ਵਿੱਦਿਆ ਮੈਂ ਵਿਦਵੰਸੀ ਰਚਿਆ, ਨੈਣ ਦੇਖ ਸੁਖ ਪਾਵੈ। ਕਹਿੰਦੇ ਜਿਹੜੇ ਵਿਦਵਾਨ ਲੋਕ ਨੇ ਨਾ, ਜਿਹੜੇ ਵਿੱਦਿਆ ਪੜ੍ਹਨ ਵਾਲੇ ਨੇ, ਜਿਹੜੇ ਆਪਣੇ ਆਪ ਨੂੰ ਮਹਾਨ ਕਹਾਉਣ ਵਾਲੇ ਨੇ, ਬਸ ਉਹ ਇੱਥੇ ਜੀ ਖੜੇ ਆ। ਕਹਿੰਦੇ ਕਿ ਵਿੱਦਿਆ ਪੜ੍ਹ ਲਓ ਤੇ ਵਿੱਦਿਆ ਪੜ੍ਹਾ ਦਿਓ, ਇੱਥੇ ਹੀ ਖੜੇ ਆ। ਵਿੱਦਿਆ ਮੈਂ ਵਿਦਵੰਸੀ ਰਚਿਆ, ਨੈਣ ਦੇਖ ਸੁਖ ਪਾਵੈ। ਹੁਣ ਸਾਡੀਆਂ ਸਾਰਿਆਂ ਦੀਆਂ ਅੱਖਾਂ ਨੇ ਜਿਹੜੀਆਂ, ਨੈਣ ਕਹਿੰਦੇ ਅੱਖਾਂ ਨੂੰ, ਕਹਿੰਦੇ ਅੱਖਾਂ ਦੂਜਿਆਂ ਨੂੰ ਵੇਖ ਵੇਖ ਕੇ ਖੁਸ਼ ਹੁੰਦੀਆਂ ਨੇ, ਚਮੜਾ ਵੇਖ ਵੇਖ ਖੁਸ਼ ਹੁੰਦੀਆਂ ਨੇ, ਹੋਰ ਨਹੀਂ ਕੁਝ ਵੇਖਦੀਆਂ ਅੱਖਾਂ, ਚੰਗਾ ਨਹੀਂ ਵੇਖਦੀਆਂ, ਬਸ ਮਾੜਾ ਵੇਖ ਵੇਖ ਖੁਸ਼ ਹੁੰਦੀਆਂ ਨੇ। ਗੁਰੂ ਸਾਹਿਬ ਨੇ ਤੇ ਇੱਥੋਂ ਤੱਕ ਕਿਹਾ ਕਿ ਨੈਣ ਨਾ ਦੇਖੈ ਸਾਧ, ਸੇ ਨੈਣ ਬਿਹਾਲਿਆ, ਕਰਨ ਨਾ ਸੁਣਈ ਨਾਦ, ਕਰਨ ਮੁੰਦ ਘਾਲਿਆ, ਰਸਨਾ ਜਪੇ ਨਾ ਨਾਮ, ਤਿਲ ਤਿਲ ਕਰ ਕੱਟੀਐ, ਹਰ ਹਾਂ ਜਬ ਵਿਸਰੈ ਗੋਬਿੰਦ ਰਾਏ, ਦਿਨੋ ਦਿਨ ਘਟੀਐ। ਕਹਿੰਦੇ ਜੇ ਕੰਨ ਨਾ ਪਰਮਾਤਮਾ ਦਾ ਨਾਮ ਨਹੀਂ ਸੁਣਦੇ, ਕੰਨਾਂ ਦੇ ਵਿੱਚ ਸਿੱਕਾ ਢਾਲ ਕੇ ਪਾ ਦਿਓ। ਕਹਿੰਦੇ ਜੇ ਜੀਭ ਪਰਮਾਤਮਾ ਦਾ ਨਾਮ ਨਹੀਂ ਜਪਦੀ, ਕਹਿੰਦੇ ਤਿਲ ਤਿਲ ਕਰਕੇ ਕੱਟ ਦਿਓ। ਕਹਿੰਦੇ ਹੁਣ ਇੱਥੇ ਗੁਰੂ ਸਾਹਿਬ ਕਹਿੰਦੇ ਜੈਸੇ ਰਸਨਾ ਸਾਧ ਲੁਭਾਨੀ, ਤਿਉ ਹਰ ਜਨ ਹਰ ਗੁਣ ਗਾਵਹਿ। ਰਸਨਾ ਕਹਿੰਦੇ ਜੀਭ ਨੂੰ, ਕਹਿੰਦੇ ਜਿਵੇਂ ਜੀਭ ਕਦੇ ਆਹ ਛਕਣ ਨੂੰ ਮਿਲ ਜੇ, ਆਹ ਮਿਲ ਜੇ, ਆਹ ਮਿਲ ਜੇ, ਕਹਿੰਦੇ ਜੈਸੇ ਰਸਨਾ ਸਾਧ ਲੁਭਾਨੀ, ਸਵਾਦਾਂ 'ਚ ਖੱਚਤ ਹੈ ਨਾ, ਤਿਉ ਹਰ ਜਨ ਹਰ ਗੁਣ ਗਾਵੈ। ਕਹਿੰਦੇ ਇਸੇ ਤਰ੍ਹਾਂ ਪਰਮਾਤਮਾ ਦੇ ਨਾਲ ਪਿਆਰ ਕਰਨ ਵਾਲਾ ਜਿਹੜਾ, ਕਹਿੰਦੇ ਉਹ ਪਰਮਾਤਮਾ ਦੇ ਗੁਣ ਗਾਉਂਦਾ, ਉਹਦੇ ਵਿੱਚ ਖੁਸ਼ ਹੈ। ਜੈਸੀ ਭੂਖ ਤੈਸੀ ਕਾ ਪੂਰਕ, ਸਗਲ ਘਟਾ ਕਾ ਸੁਆਮੀ। ਕਹਿੰਦੇ ਜਿਸ ਤਰ੍ਹਾਂ ਦੀ ਬੰਦੇ ਨੂੰ ਭੁੱਖ ਹੁੰਦੀ ਹੈ ਨਾ, ਪਰਮਾਤਮਾ ਪੂਰੀ ਕਰ ਦਿੰਦਾ, ਪਰ ਇਹ ਭੁੱਖ ਨਾ ਹੋਵੇ ਕਿ ਫਲਾਣੇ ਦਾ ਘਰੇ ਢਹਿ ਜੇ, ਫਲਾਣੇ ਦੀ ਕੋਠੀ ਢਹਿ ਜੇ, ਫਲਾਣੇ ਦੇ ਘਰੇ ਆਹ ਦੁੱਖ ਹੋ ਜੇ, ਫਲਾਣੇ ਦੇ ਘਰੇ ਆਹ ਦੁੱਖ ਹੋ ਜੇ। ਕਹਿੰਦੇ ਇਹ ਮੰਗ ਪੂਰੀ ਨਹੀਂ ਕਰਦਾ ਪਰਮਾਤਮਾ। ਤੁਸੀਂ ਕਹੋ ਫਲਾਣਿਆਂ ਦੇ ਘਰੇ ਵੀ ਸੁੱਖ ਆਵੇ, ਫਿਰ ਸਾਡੇ ਘਰੇ ਵੀ ਸੁੱਖ ਆ ਜਾਣਾ। ਦੂਜਿਆਂ ਦੇ ਘਰੇ ਸੁੱਖ ਹੈ ਤਾਂ ਸਾਡੇ ਘਰੇ ਵੀ ਸੁੱਖ ਆਉਣਾ। ਇੱਥੇ ਗੁਰੂ ਸਾਹਿਬ ਕਹਿੰਦੇ ਜੈਸੀ ਭੂਖ ਤੈਸੀ ਕਾ ਪੂਰਕ, ਸਗਲ ਘਟਾ ਕਾ ਸੁਆਮੀ। ਕਹਿੰਦੇ ਉੱਤੇ ਸਾਰੀਆਂ ਘਟਾਂ ਦਾ ਸੁਆਮੀ ਹੈ, ਉਹ ਸਾਰੀਆਂ ਤੇਰੀਆਂ ਭੁੱਖਾਂ ਪੂਰੀਆਂ ਕਰ ਦੂਗਾ, ਪਰ ਉਹਦੇ ਨਾਲ ਜੁੜ ਤੇ ਸਹੀ।
ਨਾਨਕ ਪਿਆਸ ਲੱਗੀ ਦਰਸ਼ਨ ਕੀ, ਪ੍ਰਭ ਮਿਲਿਆ ਅੰਤਰਜਾਮੀ। ਕਹਿੰਦੇ ਜਿੱਦੇ ਪਿਆਸ ਲੱਗੀ ਨਾ ਉਸ ਪਰਮਾਤਮਾ ਨੂੰ ਮਿਲਣ ਦੇ, ਉਹਦੇ ਪਰਮਾਤਮਾ ਮਿਲਣਾ। ਜਿੱਦੇ ਪਿਆਸ ਨਹੀਂ ਲੱਗੀ, ਜਿੰਨਾ ਚਿਰ ਮਰਜ਼ੀ ਤੜਫਦੇ ਰਹੋ, ਪਰਮਾਤਮਾ ਨਹੀਂ ਮਿਲਦਾ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਨਾ, ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੁੰਡੈ ਕਾਗ, ਅਜੇ ਸੋ ਰੱਬ ਨਾ ਬਹੁੜਿਓ ਦੇਖ ਬੰਦੇ ਕੇ ਭਾਗ। ਕਹਿੰਦੇ ਤਨ ਵੀ ਸੁੱਕ ਗਿਆ, ਪਰ ਅਜੇ ਤੱਕ ਪਰਮਾਤਮਾ ਨਹੀਂ ਮਿਲਿਆ। ਤੇ ਨਾਲ ਹੀ ਕਹਿੰਦੇ ਆ, ਕਾਗਾ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਪਛੂਹੋ ਫਿਰ ਦੇਖਣ ਕੀ ਆਸ। ਕਹਿੰਦੇ ਅਜੇ ਆਸ ਹੈਗੀ ਐ, ਪਰ ਸਾਡੇ ਅੰਦਰ ਅਜੇ ਆਸ ਨਹੀਂ ਬਣੀ। ਜਿੱਦੇ ਆਸ ਬਣਾ ਲਈ ਨਾ, ਉਹਦੇ ਪਰਮਾਤਮਾ ਦੇ ਵਿੱਚ ਇੱਕ ਮਿੱਕ ਹੋ ਜਾਵਾਂਗੇ। ਜੈਸੀ ਭੂਖ ਤੈਸੀ ਕਾ ਪੂਰਕ, ਸਗਲ ਘਟਾ ਕਾ ਸੁਆਮੀ। ਨਾਨਕ ਪਿਆਸ ਲੱਗੀ ਦਰਸ਼ਨ ਕੀ, ਪ੍ਰਭ ਮਿਲਿਆ ਅੰਤਰ ਜਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।